ਸੇ ਸਕੂਲ ਤੋਂ ਉਤਰੀ ਆ ਰਹੀ ਸੀ ਉਹ ਟਿਪਰ ਵਾਲੇ ਵਾਰਗ ਪਰ ਛਕਾ ਜਾਉਨੇ ਬਹੁਤ ਹੀ ਮੱਧਪਾਗਰ ਹਾਦਸਾ ਹੋਇਆ ਜਿਸ ਵਿੱਚ ਸਾਡੀ ਇੱਕ ਬਟਿਆ ਦੀ ਜਾਨ ਚਲੀ ਗਈ ਉਹਦੇ ਕਾਰਵਾਈ ਹੁਣ ਚ ਟਿਪਰ ਵਾਲੇ ਤੇ ਤੇ ਬੰਦ ਹੁਣ ਚ ਬਹੁਤਾਂ ਕਰਵੇ ਹੋ ਕੋਈ ਵੀ ਕੰਮ ਕਿਸੇ ਦਾ ਨਿਚਾਨ ਕਰ ਸਕਦੇ ਆ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ ਤੋਂ ਅਪਨੇ ਸਕੂਲ ਤੋਂ ਪੈਦਲ ਚਲੀ ਆਈ ਸੀ ਚਲੀ ਆ ਰਹੀ ਸੀ ਟਿੱਕਰ ਇਸ ਨੇ ਹਾਰ ਆਇਆ ਸੀ ਕਿ ਮੈਨੂੰ ਆਕੇ ਲੈ ਜਾਓ ਪਰ ਜਦੋਂ ਗ੍ਰਿਡ ਕੋਲ ਪਹੁੰਚੇ ਤਾਂ ਇੱਕ ਟਿੱਪਰ ਉਹਦੇ ਉੱਪਰ ਦੀ ਲੰਘਿਆ ਜਿਸ ਕਰਕੇ ਮੌਕੇ ਦੀ ਡੈਥ ਹੋ ਗਈ ਇਹ ਅੱਜ ਕੱਲ ਆਮ ਹੀ ਨਸ਼ਾ ਕਰਕੇ ਡਰਾਈਵ ਡਰਾਈਵ ਕਰਦੇ ਹਨ ਇਸ ਕਰਕੇ ਸਰਕਾਰ ਨੂੰ ਹੱਥ ਬਨ ਕੇ ਬੇਨਤੀ ਹੈ ਕਿ ਜਿੰਨੀ ਸਖਤ ਕਾਰਵਾਈ ਨਾਲ ਕੀਤੀ ਜਾ ਸਕਦੀ ਹੈ ਕੀਤੀ ਜਾਵੇ ਤਾਂ ਜੋ ਇਹੋ ਜਿਹੇ ਹਾਦਸਿਆਂ ਤੋਂ ਬਚਾਰ ਰੱਖਿਆ ਜਾਵੇ ਉਹਨਾਂ ਨੇ ਸਾਨੂੰ ਫਾਜ਼ਿਲ ਨੇ ਇਤਲਾਹ ਦਿੱਤੀ ਵੀ ਜਿਹੜੀ ਹੈਗੀ ਇਹ ਸਾਡੀ ਲੜਕੀ ਦਾ ਐਕਸੀਡੈਂਟ ਮੌਕੇ ਤੇ ਕਰਕੇ ਟਿਪਰ ਡਰਾਈਵਰ ਭੱਜ ਗਿਆ ਸਰ ਆਪਣਾ ਨਾਮ ਦੱਸੋ ਜੀ ਦਲਵਿੰਦਰ ਸਿੰਘ ਜੀ ਸਰ ਜਿਹੜਾ ਅੱਜ ਲੜਕੀ ਦਾ ਬਣਾਇਆ ਸਕੂਲ ਤੋਂ ਉੱਤਰੀ ਆ ਰਹੀ ਸੀ ਉਹ ਟਿਪਰ ਵਾਲੇ ਵਾਰਗਤ ਉੱਪਰ ਛੱਡਾ ਜ ਉਹਨਾਂ ਤਾਂ ਆਖੇ ਪਤਾ ਲੱਗ ਦੇਖਿਆ ਜਰ ਮਤਲਬ ਉਹਨੇ ਆ ਰਹੀ ਸੀ ਕੀ ਨਾਮ ਸੀ ਕੁੜੀਆ ਦਾ ਦਸਨਿਤ ਕੌਰ ਇਹ ਕਿਹੜੀ ਕਲਾਸ ਵਿੱਚ ਪੜ੍ਹਦੀ ਸੀ? 11ਵਾਂ ਵਿੱਚ ਪੜ੍ਹਦੀ ਸੀ। ਕਿੰਨੀ ਉਮਰ ਸੀਗੇ ਜੀ? 17 ਸਾਲ ਦੀ। ਤੁਸੀਂ ਕੀ ਮੰਗ ਰਹੇ ਹੋ ਉਹਨਾਂ? ਉਹਦੇ ਕਾਰਵਾਈ ਹੁਣ ਚਿੱਟਪਰ ਵਾਲਿਆਂ ਤੇ ਤੇ ਬੰਦ ਹੋਣ ਜਾਂਦੇ ਬਹੁਤਾਂ ਕਰੇ ਹੋ ਕੋਈ ਵੀ ਕਿਸੇ ਦਾ ਨੁਕਸਾਨ ਕਰ ਸਕਦੇ ਆ। ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ ਕਰਾਓ। ਇਹ ਤਾਂ ਇਨਸਾਫ ਜਾਣੇ। ਚਿੱਟਪਰ ਵਾਲੇ ਇੱਥੇ ਹੀ ਆ ਭਾਜੀ। ਭੱਜ ਗਿਆ ਚਿੱਟਪਰ ਵਾਲੇ। ਤੈਨੂੰ ਕਿੱਦਾਂ ਪਤਾ ਲੱਗਿਆ ਇਹ ਤਾਂ? ਅਸੀਂ ਫੋਨ ਕਰੇ ਪਹੁੰਚ ਗਿਆ ਜੇ ਪਹੁੰਚ ਕੇ ਨਾ ਆਏ ਰਹੀ ਸੀ ਮੈਂ। ਇਹ ਪਹੁੰਚ ਕੇ ਲੈਣ ਆ ਰਿਹਾ ਸੀ ਮੈਂ। ਸਾ ਪਹੁੰਚਾ ਸਭ ਖੁਣਾ ਬਸ ਪੂ ਚੁਕਿਆ ਸੀ ਸਰਪਨਾ ਮੈਂ ਮੈਂ ਜੋਹਾਰ ਲਾਲ ਸਰਪੰਚ ਪਿੰਟ ਖੇੜਾ ਗੱਜੂ ਅੱਜ ਸਾਡੇ ਪਿੰਡ ਬਿਜਲੀ ਗੀੜ ਨਾਲ ਲੱਗੇ ਬਹੁਤ ਹੀ ਮੱਧਪਗਰ ਹਾਦਸਾ ਹੋਇਆ ਜਿਸ ਵਿੱਚ ਸਾਡੀ ਇੱਕ ਬਟਿਆ ਤੇ ਜਾਨ ਚਲੀ ਗਈ ਜੋ ਪਿੰਡ ਨਿਹੜਣਾ ਤੋਂ ਸੀ ਤੇ ਸਾਡੇ ਨਾਲ ਖੜੇ ਸਾਥੀ ਡਾਕਟਰ ਸੀ ਉਹ ਅਪਨੇ ਸਕੂਲ ਤੋਂ ਪੈਦਲ ਚਲੀ ਆਈ ਸੀ ਚਲੀ ਆ ਰਹੀ ਸੀ ਤੇ ਘਰੇ ਸੁਨਹਿਰ ਆਇਆ ਸੀ ਵੀ ਮੈਨੂੰ ਆਕੇ ਲੈ ਜਾਓ ਪਰ ਜਦੋਂ ਗ੍ਰਿਡ ਕੋਲ ਪਹੁੰਚੇ ਤਾਂ ਇੱਕ ਟਿੱਪਰ ਉਹਦੇ ਉੱਪਰ ਦੀ ਲੰਘਿਆ ਜਿਸ ਕਰਕੇ ਮੌਕੇ ਦੀ ਡੈਥ ਹੋ ਗਈ ਤੇ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਮੌਕੇ ਤੇ ਪਹੁੰਚੇ ਜਾ ਕੇ ਲਾਸ਼ ਨੂੰ ਟਿੱਪਰੇ ਸਿਲੋਂ ਕੱਢਿਆ ਤੇ ਅਸੀਂ ਹਸਪਤਾਲ ਲੈ ਕੇ ਆਏ ਹਸਪਤਾਲ ਦੀ ਮੌਤਰੀ ਦਿਖਾਈ ਹੈ ਇਹਨਾਂ ਨੇ ਹੁਣ ਕੱਲ ਦਾ ਸਾਨੂੰ ਟਾਈਮ ਦੇ ਪੋਸਟਮਾਰਟਮ ਕਰਨ ਦਾ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਕਿ ਟਿੱਪਰ ਵਾਲਿਆਂ ਤੇ ਲਗਾਮ ਲਗਾਈ ਜਾਵੇ ਕਿਉਂਕਿ ਇਹਨਾਂ ਕਰਕੇ ਬਹੁਤ ਜ਼ਿਆਦਾ ਹਾਦਸੇ ਹੁੰਦੇ ਹਨ ਜਦੋਂ ਇਹਨਾਂ ਦੀ ਸਪੀਡ ਲਿਮਿਟ ਕੀਤੀ ਜਾਵੇ ਜਾਂ ਫਿਰ ਛੋਟੀਆਂ ਸੜਕਾਂ ਤੋਂ ਜਾਣਾਂ ਨਾਲ ਬੰਦ ਕੀਤਾ ਜਾਵੇ ਕਿਉਂਕਿ ਇੱਕ ਇਹੀ ਜਹਾਜ਼ ਪਹਿਲਾਂ ਵੀ ਸਮਾਣੇ ਹੋਇਆ ਸੀ ਉਹਦੇ ਬਾਰੇ ਤੁਸੀਂ ਹੁਣ ਰਾਜਪ੍ਰਯੋਗ ਹੈ ਇੱਥੇ ਕੋਈ ਬੰਤੀ ਨਾਲ ਮੈਂ ਇਸ ਕਰਕੇ ਸਰਕਾਰ ਨੂੰ ਕਹਿਣਾ ਚਾਹੀਦਾ ਵੀ ਇਹਨਾਂ ਦੀ ਕੋਖ ਪੜਤਾਲ ਕੀਤੀ ਜਾਵੇ ਕਾਗਜ਼ਾਂ ਦੀ ਜਿਹੜੇ ਇਹਨਾਂ ਦੇ ਡਰਾਈਵਰ ਹਨ ਉਹਨਾਂ ਦੇ ਡਰਾਈਵਿੰਗ ਲਾਇਸੈਂਸ ਉਹਨਾਂ ਦੀ ਯੋਗਤਾ ਦੇਖੀ ਜਾਵੇ ਕਿ ਉਹ ਗੱਡੀਆਂ ਚਲਾਣ ਯੋਗ ਹਨ ਕਿਉਂਕਿ ਅੱਜ ਕੱਲ ਆਮ ਹੀ ਨਸ਼ਾ ਕਰਕੇ ਡਰਵ ਡਰਵੀ ਕਰਦੇ ਹਨ ਇਸ ਕਰਕੇ ਸਰਕਾਰ ਨੂੰ ਹੱਥ ਬਨ ਕੇ ਬੇਨਤੀ ਹੈ ਵੀ ਜਿੰਨੀ ਸਖਤ ਕਾਰਵਾਈ ਇਹਦੇ ਕੀਤੀ ਜਾ ਸਕਦੀ ਹੈ ਕੀਤੀ ਜਾਵੇ ਤਾਂ ਜੋ ਇਹੋ ਜਿਹੇ ਹਾਦਸਿਆਂ ਤੋਂ ਬਚਾਰ ਰੱਖਿਆ ਜਾਵੇ ਕੀ ਅੱਗੇ ਦਾ ਡੇਟ ਕਾਰਵਾਈ ਕਰਾਓਗੇ ਤੁਸੀਂ ਸਰਕਾਰ ਤੋਂ ਕੀ ਮੰਗ ਰਹੇ ਹੋ ਹੋਕਰ ਦੇ ਬਿਆਨ ਦੇਣਗੇ ਸਰਕਾਰ ਜੋ ਬਣਦੀ ਕਾਰਵਾਈ ਅਸੀਂ ਕਹਾਂਗੇ ਆਪਣੀ ਇਮਾਨਦਾਰੀ ਨਾਲ ਕਰੇ ਪੁਲਿਸ ਪ੍ਰਸ਼ਾਸਨ ਕਰੇਗਾ ਸਾਨੂੰ ਯਕੀਨ ਹੈ ਪੁਲਿਸ ਪ੍ਰਸ਼ਾਸਨ ਤੇ ਵੀ ਜੋਲ ਕਾਰਵਾਈ ਕਰੇਗਾ ਬਿਲਕੁਲ ਸਹੀ ਕਰੇਗਾ ਸਰ ਜਿਹੜਾ ਅੱਜ ਐਕਸੀਡੈਂਟ ਹੋਇਆ ਹੈ ਕਿਦਾਂ ਹੋਇਆ ਹੈ ਇਤਲਾ ਮਿਲੀ ਸੀ ਇੱਕ ਟਿੱਪਰ ਪੀਵੀ 23 ए बी 3297 ਉਹ ਜਾ ਰਿਹਾ ਸੀ ਗੱਜੂ ਖੇੜੇ ਨੂੰ ਤੇ ਜਸਨੀਤ ਕੋਲ ਡਾਕਟਰ ਬਲਵਿੰਦਰ ਸਿੰਘ ਵਾਸੀ ਪਿੰਡ ਨਿਹਣਾ ਜ਼ਿਲ੍ਹਾ ਫਤਿਹਗੜ ਸਾਹਿਬ ਇਹ ਲੈਲਾ ਪਿੰਡ ਸਕੂਲ ਤੋਂ ਪੈਦਲ ਜਾ ਰਹੀ ਸੀ ਆਪਣੇ ਘਰ ਇਹਨਾਂ ਨੇ ਆਪਣੇ ਵਾਰਿਸਾਂ ਨੂੰ ਫੋਨ ਕੀਤਾ ਹੋਇਆ ਸੀ ਉਹ ਉਹਨੂੰ ਲੈਣ ਆਏ ਸੀ ਉਹਦਾ ਫਾਦਰ ਉਹਨਾਂ ਨੇ ਸਾਨੂੰ ਫਾਦਰ ਨੇ ਇਤਲਾਹ ਦਿੱਤੀ ਵੀ ਜਿਹੜੀ ਹੈਗੀ ਇਹ ਸਾਡੀ ਲੜਕੀ ਦਾ ਐਕਸੀਡੈਂਟ ਮੌਕੇ ਤੇ ਕਰਕੇ ਟਿਪਪਰ ਡਰਾਈਵਰ ਭੱਜ ਗਿਆ ਕਿੰਨੇ ਵਜੇ ਦੀ ਗੱਲ ਹੈ ਜੀ ਸਰ ਇਹ ਤਕਰੀਬਨ ਘੰਟਾ ਕੁ ਪਹਿਲਾਂ ਦੀ ਗੱਲ ਹੈ 2 ਵਜੇ ਦੀ 2 ਵਜੇ ਦੀ ਗੱਲ ਹੈ 2:05 ਬਸ ਕੀ ਕਰ ਵੀ ਕਰ ਰਹੇ ਹੋ ਟਿਪਰਾ ਵਾਲੇ ਦਾ ਅੰਮਾ ਬਿਆਨ ਲਿਖ ਦਿਆਂਗੇ ਜੋ ਲਿਖਣੇ ਹੋਵੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਡਰਾਈਵਰ ਸ਼ਾਇਦ ਭੱਜ ਗਿਆ ਨਹੀਂ ਫਿਲਹਾਲ ਤਾਂ ਭੱਜ ਗਿਆ ਬਾਕੀ ਟੀਮ ਭੇਜੀ ਵੀ ਹੈ ਅਸੀਂ ਹੋ ਸਕਦਾ ਕਰ ਲਈਏ ਕਬੂਲ